ਆ ਬੋਲੇ ਭੈਣ ਪਨੀਰ ਖਵਾਵਾ।
ਆ ਆ ਤੈਨੂੰ ਪਨੀਰ ਖਵਾਵਾਂ, ਆ ਤੈਨੂੰ ਚੰਡੀਗੜ੍ਹ ਅੰਮ੍ਰਿਤਸਰ ਤੋਂ ਚੰਡੀਗੜ੍ਹ ਲੈ ਕੇ ਜਾਵਾਂ, ਆ ਤੈਨੂੰ MOMOS ਖਵਾਵਾਂ, ਆ ਆ ਤੈਨੂੰ ਅਨਾਰ ਖਵਾਵਾਂ, ਆ ਤੈਨੂੰ ਐਸ਼ ਕਰਾਵਾਂ, ਆ
ਤੈਨੂੰ ਚਿਕਨ ਖਵਾਵਾਂ, ਤੈਨੂੰ ਜਿਮ ਲੈ ਕੇ ਜਾਵਾਂ, ਤੈਨੂੰ ਸੂਲੇ ਤੇ ਚੜਾਵਾਂ। ਆ
ਨਹੀਂ ਸੈੱਟ ਹੁੰਦੇ ਮਿੰਕੂ ਨੂੰ ਰੋਣ ਨਹੀਂ ਦੇਣਾ ਹੈ।
ਹੁਣ ਨੀ ਮੁੜਦੇ ਯਾਰ ਨੀ ਚੰਡੀਗੜ੍ਹ ਵਾਲੀਏ,
ਚੰਡੀਗੜ੍ਹ ਵਾਲੀਏ
ਓਏ ਨਾ ਮਾਰ ਨੀ ਚੰਡੀਗੜ੍ਹ ਵਾਲੀਏ,
ਇਸਕਾ ਨਾਰਾ ਮਾਰ ਨੀ ਚੰਡੀਗੜ੍ਹ ਵਾਲੀਏ।
ਇਧਰ
ਨਹੀਂ ਮੁੜਦੇ ਯਾਰ।
ਤੈਨੂੰ ਰੋਣ ਨਹੀਂ ਦੇਣਾ ਹੁਣ, ਠੀਕ ਹੈ?
ਓਕੇ ਜਾਣ ਮੇਰੀਏ ਆਸਤੇ ਬਸ ਨਾ ਭੈਣ ਦੀ ਸ਼ਕੀ।
ਹੁਣ ਹੱਸਦੇ ਵਸਦੇ ਰਹਿਣਾ ਭੈਣ ਚੋ ਸੱਜਣਾ ਵਿੱਚ।
ਓਕੇ ਕਹੂਗਾ ਕਮੈਂਟਾਂ 'ਚ ਕਹੂਗਾ,
ਫੇਸ ਟੂ ਫੇਸ ਨਹੀਂ ਕਹੂਗਾ,
ਮੂੰਹ ਤੇ ਨਹੀਂ ਕੁਝ ਕੋਈ ਕਹੂਗਾ।
ਮੂੰਹ ਤੇ ਕੋਈ ਕੁਛ ਕਹਿ ਦੇ ਮੈਂ ਲਾ।
ਉਹਨਾਂ ਨੂੰ ਹਲੇ ਨਾ ਅਸਲੀਅਤ ਨਹੀਂ ਪਤਾ।
ਆਹ ਦਲੇਰੀ ਕੀਤਾ ਮੈਂ।
ਰੀਲਾਂ ਦੇ ਵਿੱਚ ਤੈਨੂੰ ਮੈਂ ਪ੍ਰਮੋਟ ਕਰ ਕਰ ਥੱਕਿਆ ਮੈਂ।
ਜਾਣਾ ਕਿੱਥੇ ਆ?
ਸਿੱਧੀ ਗੱਲ ਹੈ ਯਾਰ, ਕੋਈ ਚੱਕਰ ਨਹੀਂ ਹੈ, ਠੀਕ ਹੈ? ਲਾਈਵ ਚ ਗਏ ਆ, ਠੀਕ ਹੈ? ਸਿੱਧੀ ਗੱਲ ਆ, ਜਿਹਨੂੰ ਲੱਗਣੀ ਗੱਲ ਲੱਗ ਜਾਣੀ ਹੈ, ਕੋਈ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ।
ਸਿੱਧੀਆਂ ਗੱਲਾਂ ਸਿੱਧੀਆਂ,
ਥਾਣੇ ਜਾਣਾ ਥਾਣੇ ਜਾਓ, ਪੇਜਾਂ ਵਾਲੇ ਸਟੋਰੀ ਪਾਈ ਸਟੋਰੀ ਪਾਓ, ਜਿਹਨੇ ਜੋ ਕਰਨਾ ਜੋ ਕਰੋ, I don't care. ਓਏ ਆਪਾਂ ਨੇ ਜੋਏ ਆ, ਠੀਕ ਹੈ?
ਆਪਾਂ ਨਹੀਂ ਜੋਏ।
ਜੋ ਆਪਣੇ ਨਾਲ ਹੋਇਆ ਉਹ ਆਪਣੇ ਨਾਲ ਹੋਇਆ, ਕੋਈ ਚੱਕਰ ਨਹੀਂ। ਪੇਜਾਂ ਮਾਮਾ ਜੀ ਖਲੋਤੇ ਨੇ, ਮਾਮਾ ਜੀ ਮਾਮਾ ਜੀ ਪ੍ਰਮੋਸ਼ਨ ਕਰ ਦਿਆਂਗੇ ਤੁਹਾਡੀ ਵੀ, ਮਾਮਾ ਜੀ ਤੁਹਾਡੀ ਵੀ ਪ੍ਰਮੋਸ਼ਨ ਕਰ ਦਿਆਂਗੇ।
ਬਾਕੀ ਮੰਮਾ ਜੀ ਖਲੋਤੇ ਨੇ। ਓਏ ਓਏ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਕਹਿਣਾ ਭਾਵੇਂ ਮੇਰੇ ਇੱਥੇ।
ਜਾਂ ਜੀ ਤਾਂ ਤੇਰਾ ਪਾਪਾ
ਓਏ ਓ ਨਹੀਂ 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 ਚਾਚਾ ਇਹ ਸਹੀ ਹਟਾ। ਓਏ ਨਹੀਂ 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 ਚਾਚਾ ਇਹ ਸਹੀ ਆ।
ਚਾਚਾ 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 ਇਹ ਸਹੀ, ਚਾਚਾ ਇਹ ਸਹੀ ਆਪਣਾ
ਆਹੋ ਨਹੀਂ ਪੁਲਿਸ ਨੇ ਵਧੀਆ
ਪੁਲਿਸ ਪੁਲਿਸ ਵਾਲੇ ਸਾਰੇ ਚਾਚੇ ਤਾਏ ਆਪਣੇ ਸਾਰੇ।
ਗੜੇ ਵਾਲੀਏ।
ਹਾਏ
ਤੂੰ ਤਾਂ ਹੁਣ ਗਈ ਚੰਡੀਗੜ੍ਹ, ਨਹੀਂ ਅਸੀਂ ਤਾਂ ਚੰਡੀਗੜ੍ਹ ਗਾਲਤਾ ਹੈ।
ਇਹਨੂੰ ਨਹੀਂ ਰੋਣ ਦਿੰਦੇ ਹੁਣ। ਮੈਂ ਕਿਹਾ ਤੈਨੂੰ ਨਹੀਂ ਰੋਣ ਦਿੰਦੇ ਹੁਣ, ਤੂੰ ਹੱਸਦਾ ਹੀ ਰਹੇਂਗਾ ਸਾਡੇ ਨਾਲ।
ਜਾਣ ਜਦੋਂ ਭਰਾਵਾਂ ਨਾਲ ਖੜੇ
ਨਹੀਂ ਗੱਲ ਕੋਈ ਹੁਣ ਪੂਰੀ ਬੋਲ ਦੋ।
ਕ੍ਰਿਸਪੀ ਚਿਕਨ ਜਾਨ, ਕ੍ਰਿਸਪੀ ਚਿਕਨ ਖਾਣ ਜਾਣਦੇ ਆਇਓ ਤੁਸੀਂ ਵੀ, ਮੇਰਾ ਭਰਾ ਨਾਲ ਹੀ ਇਕੱਠੇ ਕਰਨੇ ਆ ਤੁਸੀਂ ਸਾਡੀ ਜਾਨ ਦੇ।
ਸਕਰੀਨ ਰਿਕਾਰਡਿੰਗ ਕਰਨੀ ਹੋਣੀ ਆ, ਕਰ ਲੋ ਜੀ, ਸੱਦ ਕੇ ਕਰ ਲੋ, ਠੀਕ ਹੈ?
ਆਹੋ ਕਰ ਦੋ ਕਰ ਦੋ, ਉਹਨਾਂ ਨੂੰ ਸ਼ੇਅਰ ਕਰ ਦੋ।
ਅਸੀਂ ਸ਼ਰੇਆਮ ਅਸੀਂ ਗੱਲ ਕਰਾਂਗੇ ਸ਼ਰੇਆਮ ਤੇ ਝੁੱਗੀਆਂ 'ਚ ਨਹੀਂ ਗੱਲ ਕਰਾਂਗੇ।
ਕੋਈ ਮੇਰਾ ਵੀਰ ਤਾਂ ਤੰਗ ਨਾ ਰਵੇ।
ਬਾਕੀ ਜਿਹਨੇ ਅੰਮ੍ਰਿਤਸਰ ਆਉਣਾ ਵਾ ਅੰਮ੍ਰਿਤਸਰ ਵਾਲਾ ਵੇਲੇ ਭੈਣ ਜਿਹਨੇ ਆਉਣਾ ਵਾ, ਹਨਾ? ਕਿਉਂ ਲਾਲੇ ਸ਼ਾਹ?
ਨਹੀਂ ਮੇਰੀ ਗੱਲ ਸੁਣ ਜਾਣੇ, ਇੱਧਰ ਕਰ ਇੱਧਰ ਕਰ ਇੱਧਰ ਕਰ।
ਹਾਂ
ਅੰਮ੍ਰਿਤਸਰ ਆ ਕੇ ਵੇਖ ਲੈਣ, ਠੀਕ ਹੈ?
ਸਹੀ ਗੱਲ ਆ।
ਬਾਕੀ ਚੰਡੀਗੜ੍ਹ ਆਪਣੇ ਬੜੇ ਸੱਜਣ ਹੈਗੇ ਨਾ, ਆਪਾਂ ਨੂੰ ਪਿਆਰ ਕਰਦੇ ਆਪਣੇ ਮੁੰਡਾ ਵਾ।
ਆਹੋ ਆਪਣੀ ਹੋ ਗਈ ਸੀਗੀ ਐਤਕੀ ਵੀ ਸਕਰੀਨ ਰਿਕਾਰਡਿੰਗ ਆਪਣੀ ਹੋ ਜਾਣੀ ਆ। I don't care bro, English ਆਪਾਂ ਨੂੰ ਵੀ ਆਂਦੀ ਆ। ਜੇ ਅਸੀਂ ਇੰਗਲਿਸ਼ ਜੇ ਇੰਗਲਿਸ਼ ਦੇਖੋ ਪੜ੍ਹਿਆ ਲਿਖਿਆ ਮੈਂ ਵੀ ਆ, ਜੇ ਇੰਗਲਿਸ਼ ਝਾੜਨ ਤੇ ਮੈਂ ਆ ਗਿਆ, ਸਮਝ ਕਿਸੇ ਨੂੰ ਨਹੀਂ ਆਣੀ ਹੈਗੀ, ਠੀਕ ਹੈ? ਠੀਕ ਹੈ ਉਹਨਾਂ ਸ਼ਾਹ, ਠੀਕ ਹੈ? ਬਾਕੀ ਅੰਮ੍ਰਿਤਸਰ ਆਣਾ ਹੋਊਗਾ ਨਾ, ਸੋਚ ਸਮਝ ਕੇ ਆਇਓ। ਬਾਕੀ ਜਿੱਥੇ ਸਕਰੀਨ ਰਿਕਾਰਡਿੰਗ ਕਰਨੀ ਕਰ ਲਓ, ਜੋ ਕਹਿਣਾ ਕਹਿ ਲਓ, ਸ਼ਰੇਆਮ ਬੋਲਣ ਦਾ, ਲਾਈਵ ਹੋ ਕੇ ਬੋਲਣ ਆ, ਠੀਕ ਹੈ? ਇਹ ਨਹੀਂ ਮੈਂ ਪਿੱਠ ਪਿੱਛੇ ਬੋਲਣ ਦਾ, ਲਾਈਵ ਹੋ ਕੇ
ਬਾਕੀ ਮੇਰੀ ਗੱਲ ਇੱਧਰ ਦੇ ਇੱਧਰ ਦੇ। ਅੰਮ੍ਰਿਤਸਰ ਨਾ ਕਰੂੰਗਾ, ਦਾੜੀ ਦੂੜੀ ਸਭ ਛੇਲ ਦੂੰਗਾ ਜਿੱਧਰ ਸਾਡੇ ਹੱਥ ਸਾਡੀ ਦਾੜ ਥੱਲੇ ਆ ਗਏ, ਅੰਮ੍ਰਿਤਸਰ ਆ ਗਏ।
ਪੂਰਾ ਪੂਰਾ
ਬਾਕੀ ਕੋਈ ਗੱਲ ਨਹੀਂ, ਚੰਡੀਗੜ੍ਹ ਵੀ ਆਪਣੇ ਭਰਾ ਬੈਠੇ ਵਾ।
ਪਰ ਜਿੰਨੇ ਵੀ ਮੈਨੂੰ ਪਤਾ ਕਿੰਨੇ ਗਾਲਾਂ ਕੱਢੀਆਂ ਲਾਈਫ 'ਚ, ਜਿੰਨੇ ਲਾਈਫ 'ਚ ਗਾਲਾਂ ਕੱਢਤੀਆਂ ਨਾ, ਜੇ ਤੇ ਪਿਓ ਦੇ ਪੁੱਤ ਜੇ, ਜੇ ਤੇ ਜੰਮੇ ਮਾਂ ਦੇ ਢਿੱਡੋਂ, ਤੇ ਹੁਣ ਗੱਲ ਕਰਿਓ ਜਰੂਰ ਜਿੱਦਾਂ ਮਰਜੀ। ਉਮਰ ਦੀ ਮਾਂ ਦੀ ਛਿੱਕੀ ਮਾਰੀ, ਉਮਰ ਛੋਟੀ ਵੱਡੀ ਕੋਈ ਦਿੱਕਤ ਨਹੀਂ, ਪਰ ਜੇ ਹੁਣ ਗੱਲ ਕਰਤੀ ਆ ਨਾ, ਹੁਣ ਗੱਲ ਕਰਤੀ ਆ। ਜਿੰਨੇ ਲਾਈਵ 'ਚ ਹੋ ਗਏ, ਥੋੜੇ ਦਿਨਾਂ ਪਹਿਲੇ ਮੇਰੇ ਬਾਰੇ ਬਕਵਾਸ ਕੀਤੀ ਸੀਗੀ, ਜਿੰਨੇ ਲਾਈਵ 'ਚ ਗੱਲ ਕੀਤੀ ਮੇਰੇ ਬਾਰੇ, ਜੇ ਤੁਸੀਂ ਜੁਰਤ ਰੱਖਦੇ ਜੇ ਨਾ, ਆਪਣੀ ਗੱਲ ਤੇ ਰੱਖਿਓ।
ਬਾਕੀ ਮੇਰੀ ਗੱਲ ਸੁਣੋ ਇੱਧਰ
ਸਕਰੀਨਿੰਗ ਸਕਰੀਨ ਰਿਕਾਰਡਿੰਗ ਕਰ ਲਓ, ਸਕਰੀਨ ਰਿਕਾਰਡਿੰਗ ਕਰ ਲਓ, ਕੇਸ ਕਰਨ 'ਚ ਆਸਾਨੀ ਹੋਏਗੀ।
ਇੱਧਰ ਕਰੀ,
ਸਕਰੀਨ ਰਿਕਾਰਡਿੰਗ ਕਰ ਲਓ।
ਇੱਧਰ ਕਰੀ, ਆਹੋ ਰਿਕਾਰਡ ਚੈੱਕ ਕਰ ਲਿਓ।
ਚਲੋ ਦੇਖੋ, ਥੋੜੇ ਦਿਨਾਂ ਪਹਿਲੇ ਆਪਣੇ ਤੇ ਲਾਈਵ ਹੋ ਕੇ ਬਕਵਾਸ ਕੀਤੀ ਸੀ ਕਿਸੇ ਨੇ। ਜੇ ਤੇ ਜੁਰਤ ਹੈਗੀ ਆ ਨਾ, ਤੇ ਕੱਲੇ ਨਾਲ ਕੱਲਾ, ਕੱਲੇ ਨਾਲ ਕੱਲਾ ਵੀ ਛੱਡੋ, ਬੰਦਿਆਂ 'ਚ ਬੰਦਿਆਂ ਨਾਲ, ਹਥਿਆਰਾਂ 'ਚ ਹਥਿਆਰਾਂ ਨਾਲ ਕੱਲਾ ਨਾਲ ਕੱਲਾ ਟੱਕਰ ਲਿਓ, ਠੀਕ ਹੈ? ਟੱਕਰਨਾ ਜ਼ਰੂਰ ਜੇ ਤੇ ਵੀਰ ਪਰਚਾ ਨਾ ਕਟਾਈ। ਜੇ ਪਰਚਾ ਕਰਾਉਣਾ ਆਪਾਂ ਵੀ ਕਰਾਵਾਂਗੇ, ਆਪਾਂ ਵੀ ਕਰਾਵਾਂਗੇ।
ਆਹੋ ਆਪਾਂ ਵੀ ਨਹੀਂ ਕਰਾਵਾਂਗੇ, ਕਰਦੇ ਨੁਕਸਾਨ ਨੁਕਸਾਨ ਕਰਦੇ ਭੈਣ ਚੋਂ ਵੜਦੇ ਭੈਣ ਦੀ ਨਾਲ
ਲਾਈਵ ਹੋ ਕੇ ਕਹਿੰਦੇ ਆ ਵਾ ਤੇ ਲਾਈਵ ਹੋ ਗਿਆ ਵੀਰ ਕਹਿੰਦੇ, ਲਾਈਵ ਹੋ ਕੇ ਸਾਰੇ ਵੀਰ ਕਹਿੰਦੇ ਆ, ਗੱਲ ਕਰਿਓ ਜ਼ਰੂਰ। ਹੁਣ ਹੁਣ ਲਾਈਵ ਹੋ ਕੇ ਬਕਵਾਸ ਕੀਤੀ ਹੈ ਨਾ,
ਭੈਣ ਇੱਧਰ ਇੱਧਰ ਕਰੀ, ਇੱਧਰ ਕਰੀ। ਸਾਲਿਆਂ ਨੂੰ ਮੈਂ ਦੋ ਇੰਨਾ ਇੰਨੀ ਗਈ ਮੈਂ ਮੈਂ ਸਾਜੀ ਹੈਗੇ ਦੋ ਅਮਨ ਜੱਸ ਨਹੀਂ, ਮੈਂ ਮੂੰਹ ਤੇ ਕਹਿੰਦਾ ਭੈਣ ਦੀ ਲੰਨ ਡਰ ਨਹੀਂ ਮਰਿਆ ਭੈਣ ਚੋ।
ਸਿੱਧੀ ਗੱਲ ਨਾਮ ਲੈ ਕੇ ਗੱਲ ਕਰਾਂਗੇ। ਇੱਕ
ਸਾਲਿਆਂ ਰਿਪੋਰਟ ਕਰਾਤੀ, ਚੰਡੀਗੜ੍ਹੋਂ ਭੈਣ ਚੋ ਫੋਨ ਆ ਗਿਆ, ਲੰਨ ਪੱਟ ਲਿਆ।
ਹੋਰ ਗੱਲ, ਇੱਕ ਹੋਰ ਗੱਲ, ਇੱਕ ਜਾਣੇ ਇੱਕ ਹੋਰ ਗੱਲ ਨੂੰ ਕਹਦੇ,
ਨਹੀਂ ਨਹੀਂ ਨਹੀਂ, ਦਰਖਾਸਤ ਭੈਣ ਚੋਦ ਵੇਖੋ ਕਿੰਨੀਆਂ ਹੋਈਆਂ ਜਾਂਦੀਆਂ ਮੇਰੇ।
ਇੱਕ ਹੋਰ ਇਹ ਨਹੀਂ, ਇੱਕ ਇਹਨਾਂ ਦਾ ਇੱਕ ਹੋਰ ਗੱਲ ਕਹਦੇ,
ਨਹੀਂ ਨਹੀਂ ਨਹੀਂ, ਖੜਜਾ, ਦਰਖਾਸਤਾਂ ਕਰਾਉਣ ਦੇ ਜੇ ਆ ਕੇ ਵੇਖੋ ਕਿੰਨੀਆਂ ਹੋਈਆਂ ਜਾਂਦੀਆਂ ਮੇਰੇ।
ਇੱਕ ਹੋਰ ਗੱਲ ਜਾਣਨ ਨੂੰ ਕਹਦੇ, ਦਿਖਾ
ਖੜਜਾ ਖੜਜਾ ਖੜਜਾ, ਮਿੰਕੂ ਨਾਲ ਰੌਲਾ ਖਲੋਤਾ ਐ ਤਾਂ ਖਲੋਤਾ ਰਹੂਗਾ। ਇਹਦੀ ਕੋਈ ਗੱਲ ਨਹੀਂ, ਮੈਂ ਫਿਰ ਲਾਈਵ ਚ ਕਹਿਣਾ, ਇਹਦੀ ਕੋਈ ਗੱਲ ਨਹੀਂ, ਜੋ ਵੀ ਹੋਇਆ ਨਾ ਸਾਰਾ ਮੇਰੇ ਸਿਰ ਮੱਥੇ।
ਤੇਰੇ ਸਿਰ ਮੇਰੇ ਸਿਰ ਮੱਥੇ ਨਾਲ।
ਨਾ ਨਾ ਨਾ, ਇਹਦੀ ਕੋਈ ਗੱਲ ਨਹੀਂ ਜਾਣ, ਇਹਦੀ ਕੋਈ ਗੱਲ ਨਹੀਂ, ਜੋ ਵੀ ਹੋਏਗਾ ਨਾ ਸਾਰਾ ਸਿਰ ਮੱਥੇ ਮੇਰੇ, ਠੀਕ ਹੈ।
ਸਹੀ ਗੱਲ ਆ, ਨਹੀਂ ਹੋਗੀ, ਸਿੱਧੀ ਸੀ ਬਾਤ ਆ।
ਪਰ
ਕਿਉਂ ਲਾਲੇ ਹੈ ਓਏ, ਕੇਸ ਕਰਨੇ ਮੇਂ ਆਸਾਨੀ ਹੋਗੀ, ਸਿੱਧੀ ਸੀ ਬਾਤ ਹੈ।
ਹੈਲੋ ਜੈ ਹਾਂ ਜੀ ਕੁਛ ਨਹੀਂ ਆ ਭੈਣ ਚੰਡੀਗੜ੍ਹ ਮੁੰਡੇ ਹੈਗੇ, ਉਹਨਾਂ ਦੀ ਭੈਣ ਦੀ ਲੰਨ ਦੇਣੀ, ਇੱਕ ਮੁੰਡਾ ਹੈਗਾ ਉਹਦੀ ਦੇ ਭੈਣ ਦੀ ਲੰਨ ਨੰਬਰ ਕਰਦਾ ਸੈਂਡ ਦਾ ਮੈਂ ਫੋਟੋ ਫੋਟੋ।
ਦੇਣੀ ਆ ਟਾਈਮ, ਮੈਂ ਕਹਿੰਦਾ ਸ਼ਰੇਆਮ ਕਿੰਨਾ ਵਾ
ਮੈਂ ਬੜੇ ਮੁੰਡਿਆਂ ਨੂੰ ਕੀਤੀ ਭੈਣ ਚੋ, ਆਪਣੇ ਕਿਹੜੇ ਚੰਡੀਗੜ੍ਹ ਪੀਓ ਮੁੰਡੇ ਹੈਗੇ ਵਾ, ਮਗਰ ਹੁੰਦਾ ਨਹੀਂ ਪਿਆ ਕੰਮ ਹੈ।
ਦੇਣੀ, ਦੇਣੀ ਹੁਣ ਜੋ ਮਰਜ਼ੀ ਹੋ ਜਾਏ, ਲਲਕਾਰ ਲੈਣਾ ਹੁਣ।
ਉਹ ਭੈਣ ਚੋ ਮੈਨੂੰ ਮੈਨੂੰ ਲਾਈਵ ਚ ਗਾਲਾਂ ਕੱਢਣ ਦੇ ਜਾਣ ਭੈਣ ਚੋ ਨਹੀਂ ਕਰਦਾ ਹੈਗਾ।
ਤੜ ਤੜ ਜਾਣ ਚੈੱਕ ਕਰਾ ਵੀ ਦੇਣੀ ਇਹਨਾਂ ਨੂੰ, ਤੜ ਚੈੱਕ ਕਰਾਣੀ ਕਰਾਣੀ ਆ, ਠੀਕ ਆ। ਹੁਣ ਗੱਲਾਂ ਤੇ ਅਣਖਾਂ ਤੇ ਆ ਗਏ ਨਾ, ਅਣਖਾਂ ਦੀ ਫਿਰ ਗੱਲ ਚੈੱਕ ਕਰਾ ਵੀ ਨਹੀਂ ਕਰਾਣੀ ਆ।
ਚੰਡੀਗੜ੍ਹ ਦਾ ਭਾਈ ਜਾਣ ਭੈਣ ਦੀ ਲੰਨ ਭੈਣ ਚੋ ਬੋਣਾ ਹੈਗਾ ਹੀ ਸਾਲਾ, ਇੱਕ ਚੰਡ ਵਜੀ ਮੇਰੀ ਭੈਣ ਚੋ ਨੇ ਵੈਸੇ ਸੋਨੂੰ ਹੋਣਾ ਇਹਨੂੰ ਗੋਲੀ ਮਾਰ ਦੇਣੀ
ਸੁਣ ਭੈਣ ਜੋ ਵੇਖੀ ਤੂੰ, ਇੰਨਾ ਚੰਗਾ ਇੰਨਾ ਕਰ ਲਿਆ, ਜਿਹਦਾ ਵੀ ਕੀਤਾ ਚੰਗਾ ਬਹੁਤ ਕਰ ਲਿਆ, ਐਂਡ 'ਚ ਸਾਡੇ ਤੇ ਝੂਠੇ ਐਲੀਗੇਸ਼ਨ ਲੱਗਣੇ, ਵੱਖਰੀ ਗੱਲ ਆ।
ਜਾਨ ਜੀ। ਮੇਰੀ ਗੱਲ ਸੁਣੋ, ਜਤਨੀ ਜਾਨ ਮੇਰੀ ਸੈਟਿੰਗ ਹੁੰਦੀ ਹੋਈ, ਮੈਂ ਨਾ ਤੁਹਾਨੂੰ ਘਰ ਜਾ ਕੇ ਨਾ ਤੁਹਾਡੀ ਆਈਡੀ ਸੈਂਡ ਕਰਦਾ ਆਪਣੇ ਚੰਡੀਗੜ੍ਹ ਸਾਰੇ ਆਪਣੇ ਜਿੰਨੇ ਵੀ ਨੇ ਨਾ, ਉਹਨਾਂ ਨੂੰ ਸਾਰਿਆਂ ਨੂੰ ਭੇਜ ਦਿਓ, ਇਹਨੂੰ ਕੋਨਾ ਕਰਨਾ।